ਫੇਰ ਤੁਹਾਡਾ ਸਵਾਗਤ ਹੈ। Missionary Education Society Public School, Tarn Taran Road, Amritsar ਵਿਖੇ ਪਹਿਲੀ ਸਪੋਰਟਸ ਮੀਟ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲਗਭਗ 150 ਵਿਦਿਆਰਥੀਆਂ ਨੇ ਭਾਗ ਲਿਆ। ਇਸ ਸਪੋਰਟਸ ਮੀਟ ਦੇ ਮੁੱਖ ਮਹਿਮਾਨ Professor Bhupinder Singh Sethi, Chairman, Amritsar Public School, and guest of honour Principal Sardar Jagjit Singh ਨੇ ਸ਼ਿਰਕਤ ਕੀਤੀ। ਮਿਸ਼ਨਰੀ ਐਜੂਕੇਸ਼ਨ ਸੁਸਾਇਟੀ ਦੇ ਪ੍ਰਧਾਨ ਡਾਕਟਰ ਜੋਗਿੰਦਰ ਸਿੰਘ ਅਰੋੜਾ ਨੇ ਦੱਸਿਆ ਕਿ ਬੱਚਿਆਂ ਵਿੱਚ ਸਪੋਰਟਸ ਮੀਟ ਨੂੰ ਲੈ ਕੇ ਬਹੁਤ ਉਤਸ਼ਾਹ ਸੀ। ਇਸ ਮੀਟ ਵਿੱਚ ਸਰਦਾਰ ਕਿਰਪਾਲ ਸਿੰਘ, ਸਰਦਾਰ ਬਲਵਿੰਦਰ ਸਿੰਘ ਐਡਰ, ਸਰਦਾਰ ਬਖਸ਼ੀਸ਼ ਸਿੰਘ, ਵਰਿੰਦਰਪਾਲ ਸਿੰਘ, ਉਰਵਿੰਦਰ ਸਿੰਘ ਬਸੀਨ, ਕਰਤਾਰ ਸਿੰਘ, ਹਰਜਿੰਦਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਵੀ ਸਾਡੇ ਦੇਸ਼ 'ਚ ਸਿਹਤ ਬਾਰੇ ਦੁਨੀਆ, ਲੋਕ, ਘਰੇਲੂ ਵੀ ਬੰਦੇ ਆਪਣੇ ਇੰਨੇ ਅਵੇਅਰ ਨਹੀਂ ਹੈਗੇ ਔਰ ਪੜ੍ਹਾਈ ਉਦੋਂ ਹੀ ਚੱਲ ਸਕਦੀ ਹੈ ਜਦੋਂ ਬੱਚੇ ਸਿਹਤਮੰਦ ਹੋਣ। ਔਰ ਸਾਡਾ ਉਪਰਾਲਾ ਇਸ ਕਰਕੇ ਹੈ ਕਿ ਬੱਚਿਆਂ ਨੂੰ ਇਹਦੇ ਵਿੱਚ ਸ਼ੌਂਕ ਪਵੇ, ਸਿਹਤਮੰਦ ਹੋਣ ਔਰ ਹਰ ਫੀਲਡ ਦੇ ਵਿੱਚ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਅਗਰਸਰ ਰਹਿਣ ਔਰ ਵੱਧਦੇ ਰਹਿਣ।
ਅਸੀਂ ਆਪਣੇ ਸਕੂਲ ਦੇ ਸਾਰੇ ਵਿਦਿਆਰਥੀਆਂ ਨੂੰ ਅੱਜ ਖੇਡਾਂ ਨਾਲ ਜੋੜ ਰਹੇ ਹਾਂ। ਇਹ ਸਾਡਾ ਪਹਿਲਾ ਉਪਰਾਲਾ ਹੈ, ਜਿਹੜਾ ਕਿ ਅੱਜ ਪਹਿਲੀ ਵਾਰ ਅਸੀਂ ਕਰਨ ਜਾ ਰਹੇ ਹਾਂ ਅਤੇ ਇਹਦੇ ਵਿੱਚ ਬੱਚੇ ਬੜੇ ਉਤਸ਼ਾਹਿਤ ਨੇ ਆਪਣੇ ਖੇਡਾਂ ਪ੍ਰਤੀ। ਬੱਚਿਆਂ ਦੇ ਬੌਧਿਕ ਵਿਕਾਸ ਨਾਲ ਸਰੀਰਕ ਵਿਕਾਸ ਹੋਣਾ ਵੀ ਬਹੁਤ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਹਰ ਬੱਚਾ ਪੜ੍ਹਾਈ ਵਿੱਚ ਹੀ ਅੱਗੇ ਹੋਵੇ, ਉਹ ਖੇਡਾਂ ਰਾਹੀਂ ਵੀ ਅੱਗੇ ਵੱਧ ਸਕਦਾ ਹੈ, ਜਿਹਦੀ ਕਈ ਐਗਜ਼ਾਮਪਲ ਸਾਡੇ ਅੱਗੇ ਮਿਲਦੀਆਂ ਨੇ। ਅਤੇ ਬਸ ਮੈਂ ਇਹੀ ਕਹਿਣਾ ਚਾਹਾਂਗੀ, ਅੱਜ ਅਸੀਂ ਬੱਚਿਆਂ ਦੀ ਉਮਰ ਅਕੋਰਡਿੰਗ, ਉਹਨਾਂ ਦੇ ਸਟਰਕਚਰ ਵਾਈਜ਼ ਉਹਨਾਂ ਨੂੰ ਗੇਮਸ ਅਲੋਟ ਕੀਤੀ ਹੈ, ਜਿਹਦੇ ਵਿੱਚ ਮੇਨ ਹੈਗੀ ਹੈ ਟੈਡੀ ਗੇਮਸ ਬੱਚਿਆਂ ਲਈ, ਬੈਲੂਨ ਬਰਸਟ, ਬਾਕੀ ਹੋਰ ਟਗ ਆਫ ਵਾਰ ਵਗੈਰਾ, ਸਭ ਇਹ ਗੇਮਾਂ ਰੱਖੀਆਂ ਗਈਆਂ ਨੇ।
ਦੀ ਐਜੂਕੇਸ਼ਨਲ ਸੁਸਾਇਟੀ ਦੇ MES public school ਵੱਲੋਂ ਪਹਿਲਾ ਸਪੋਰਟਸ ਮੀਟ ਕਰਵਾਇਆ ਗਿਆ ਹੈ। ਅਸੀਂ ਪੜ੍ਹਾਈ ਤੇ ਬੱਚਿਆਂ ਨੂੰ ਕਰਾਉਂਦੇ ਸੀਗੇ, ਪਰ ਸਾਨੂੰ ਇਹ ਸੀਗਾ ਵੀ ਬੱਚਿਆਂ ਨੂੰ ਸਪੋਰਟਸ ਵਾਲੇ ਪਾਸੇ ਵੀ ਜ਼ਰੂਰ ਤੋਰਨਾ ਚਾਹੀਦਾ ਹੈ। ਇਸ ਕਰਕੇ ਅਸੀਂ ਪਹਿਲਾ ਉਪਰਾਲਾ ਕੀਤਾ ਹੈ ਸਪੋਰਟਸ ਮੀਟ ਕਰਵਾਉਣ ਦਾ, ਜਿਸ ਦੇ ਵਿੱਚ ਬੱਚੇ ਬੜੇ ਉਤਸ਼ਾਹਿਤ ਨੇ। ਕਈ ਬੱਚਿਆਂ ਨੂੰ ਬੁਖਾਰ ਵੀ ਸੀਗਾ, ਪਰ ਰਿਹਰਸਲ ਉਹਨਾਂ ਨੇ ਮਿਸ ਨਹੀਂ ਕੀਤੀ। ਇਸ ਕਰਕੇ ਉਹਨਾਂ ਦੀ ਐਕਸਾਈਟਮੈਂਟ ਵੇਖ ਕੇ ਸਾਨੂੰ ਲੱਗਦਾ ਹੈ ਵੀ ਸਾਨੂੰ ਇਹ ਸਿਲਸਿਲਾ ਜਿਹੜਾ ਹੈ, ਇਹ ਲਗਾਤਾਰ ਜਾਰੀ ਰੱਖਣਾ ਪਏਗਾ।
ਐਜੂਕੇਸ਼ਨ ਸੁਸਾਇਟੀ ਵੱਲੋਂ ਜਿੱਥੇ ਬੱਚਿਆਂ ਨੂੰ ਪੜ੍ਹਾਈ ਨਾਲ ਜੋੜਿਆ ਜਾ ਰਿਹਾ, ਉੱਥੇ ਹੀ ਅੱਜ ਸਕੂਲ ਵਿੱਚ ਫਸਟ ਸਪੋਰਟ ਮੀਟ ਕਰਵਾਈ ਗਈ ਅਤੇ ਬੱਚਿਆਂ ਨੂੰ ਖੇਡਾਂ ਨਾਲ ਵੀ ਹੁਣ ਜੋੜਿਆ ਜਾ ਰਿਹਾ। ਸੁਸਾਇਟੀ ਮੈਂਬਰਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿੱਥੇ ਬੱਚਿਆਂ ਲਈ ਪੜ੍ਹਾਈ ਜ਼ਰੂਰੀ ਹੈ, ਉੱਥੇ ਖੇਡਾਂ ਵੀ ਜ਼ਰੂਰੀ ਹਨ। Amritsar Fastway khabarnama ਲਈ ਰਕੇਸ਼ ਕੁਮਾਰ।